ਵੀਡੀਓ ਨਾਲ ਜੁੜੇ ਸਾਰੇ ਮਿੱਤਰ ਬੇਲੀਆਂ, ਸਤਿ ਸ੍ਰੀ ਅਕਾਲ। ਨਵੇਂ ਦਿਨ ਨਵੀਂ ਸ਼ੁਰੂਆਤ, ਤੇ ਜਿਹੜੀ ਚੀਜ਼ਾਂ ਲੈਣ ਗਏ ਸੀ ਸ਼ਹਿਰ ਨੂੰ, ਆਹ ਵਾਲੀਆਂ ਸੀਗੀਆਂ। ਇਹ ਟਿਊਬਾਂ ਜਿਹਦੇ ਵਿੱਚ ਖੂਨ ਧਰ ਕੇ ਤੇ ਟੈਸਟ ਟੁਸਟ ਕਰਵਾ ਲਈਦਾ, ਉਹ ਟਿਊਬਾਂ ਇਹ। ਜਦੋਂ ਕਦੇ ਟ੍ਰੇਨਿੰਗ ਚੰਗੇ ਥਾਂ ਤੋਂ ਲੈ ਲਈਏ, ਆਉਣ ਵਾਲੀਆਂ ਸਾਰੀਆਂ ਬਿਮਾਰੀਆਂ ਕਿਹੜੇ ਸੀਜ਼ਨ 'ਚ, ਕਿਹੜੇ ਟਾਈਮ 'ਤੇ, ਕਿਹਦੇ ਕਰਕੇ, ਕਿਉਂ ਆਉਂਦੀਆਂ, ਉਹ ਸਾਰਾ ਪਤਾ ਲੱਗ ਜਾਂਦਾ। ਤੇ ਆ ਜਿਹੜੀ ਸਾਹਮਣੇ ਆਪਣੇ ਮੂਹਰੇ ਖੜੀ ਆ, ਇਸੇ ਡੰਗਰ ਨੂੰ ਥੋੜ੍ਹਾ ਜਿਹਾ ਸਿੰਪਟਮ ਆ ਰਹੇ ਕਿ ਖੂਨ ਦੀ ਕਮੀ ਹੋਈ ਹੈ, ਤੇ ਬਾਕੀ ਮਾਹਰ ਨਾਲ ਗੱਲ ਕਰਕੇ ਪਤਾ ਕਰਾਇਆ, ਕਹਿੰਦੇ ਕਿ ਇਹਦੀ ਪਹਿਲਾਂ ਰਿਪੋਰਟ ਕਰਾਓ ਤੇ ਫਿਰ ਬਾਕੀ ਦੀਆਂ ਗੱਲਾਂ ਬਾਤਾਂ ਡਾਇਗਨੋਜ਼ ਕਰਕੇ ਫਿਰ ਪਤਾ ਲੱਗੂਗਾ ਇਹਨੂੰ ਕੀ ਪ੍ਰੋਬਲਮ ਆ ਤੇ ਇਹਦਾ ਕੀ ਟਰੀਟਮੈਂਟ ਹੋਊਗਾ। ਅੰਦਾਜ਼ੇ ਨਾਲ ਕੁਝ ਵੀ ਨਹੀਂ ਚੱਲ ਸਕਦਾ। ਤੇ ਇਹਨੂੰ ਲੱਗ ਰਿਹਾ ਹੁਣ, ਤਾਂ ਕਰਕੇ ਪੰਜ ਛੇ ਟਿਊਬਾਂ ਲੈਣ ਦੀਆਂ ਕਿ ਸਾਰਿਆਂ ਪਸ਼ੂਆਂ ਦੀ ਇੱਕੋ ਵਾਰ ਰਿਪੋਰਟ ਕਰਵਾ ਲੈਂਦੇ, ਜੇਕਰ ਕਿਸੇ ਹੋਰ ਨੂੰ ਵੀ ਥੋੜ੍ਹੀ ਪ੍ਰੋਬਲਮ ਹੋਊਗੀ ਤੇ ਫਿਰ ਇਕੱਠਿਆਂ ਦਾ ਇਲਾਜ ਕਰਨਾ ਸ਼ੁਰੂ ਕਰਦੇ, ਨਹੀਂ ਤੇ ਇਕੱਲੀ ਇਹਦਾ ਹੀ ਹੋਊਗਾ ਮੂਹਰੇ ਵਾਲੀ ਦਾ। ਹਾਂ ਰੱਖਦੇ, ਜੇਕਰ ਫਾਰਮ ਕਰਨਾ ਹੋਵੇ, ਮਾੜੀ ਮੋਟੀ ਡਾਕਟਰੀ ਆਪ ਸਿੱਖਣੇ ਪੈ ਜਾਂਦੀ ਆ, ਕਿਉਂਕਿ ਬਿਮਾਰੀਆਂ ਇੱਦਾਂ ਇੱਦਾਂ ਦੀਆਂ ਹੁੰਦੀਆਂ ਜਿਹਦਾ ਐਮਰਜੈਂਸੀ ਟਰੀਟਮੈਂਟ, ਫਸਟ ਏਡ ਆਪ ਬੰਦਾ ਕਰਦੇ, ਬਾਕੀ ਜਦੋਂ ਮਾਹਿਰ ਡਾਕਟਰ ਆ ਜਾਂਦੇ, ਬਾਕੀ ਉਹ ਕਰ ਕੁਰ ਲੈਂਦੇ ਆਪ, ਸਾਰਾ ਹੀਲਾ ਵਸੀਲਾ ਸਾਰਾ ਆਪ ਕਰ ਲੈਂਦੇ ਫਿਰ ਉਹ। ਕਿਉਂਕਿ ਕਈ ਬਿਮਾਰੀਆਂ ਇੱਦਾਂ ਦੀਆਂ ਜਿਹੜੀਆਂ ਘੰਟਿਆਂ ਦੇ ਹਿਸਾਬ ਨਾਲ ਐਂ ਵੱਧਦੀਆਂ, ਜਿਵੇਂ ਮਸਟਾਈਟਸ ਹੋ ਗਈ, ਜਿਹਨੂੰ ਜ਼ਹਿਰਵਾ ਕਹਿੰਦੇ ਆਪਣੇ ਪੰਜਾਬੀ 'ਚ। ਜ਼ਹਿਰ ਵਰਗੀਆਂ ਬਿਮਾਰੀਆਂ ਪੂਰੀਆਂ ਅੱਗ ਵਾਂਗੂ ਤਾਂਹ ਨੂੰ ਬਲਦੀਆਂ, ਫਿਰ ਜੇਕਰ ਨਾ ਉਹਦਾ ਟਰੀਟਮੈਂਟ ਟਾਈਮ 'ਤੇ ਕੀਤਾ ਜਾਵੇ ਤਾਂ। ਆਹ ਥੋੜ੍ਹੀਆਂ ਜਿਹੀਆਂ ਦਵਾਈਆਂ ਰੱਖੀਆਂ ਹੁੰਦੀਆਂ, ਮਾੜਾ ਮੋਟਾ ਬੰਦਾ ਆਪ ਕਰ ਲੈਂਦਾ ਫਸਟ ਏਡ। ਹੁਣ ਖੂਨ ਕੱਢ ਕੇ ਪਹਿਲਾਂ ਤੇ ਵਾਇਲਾਂ 'ਚ ਪਾ ਕੇ ਟੈਸਟ ਕਰਵਾ ਲਈਏ ਕੀ ਹੀਲਾ ਵਸੀਲਾ। ਤੂੰ ਨਾ ਜਾਈਂ ਇੱਧਰ, ਕੀ ਕਰਨਾ ਹੈ?
ਗੋ ਆਇਆ ਹੀ ਥੱਲੇ ਰੱਖਣਾ।
ਨਹੀਂ, ਕੋਈ ਨਹੀਂ, ਤੂੰ ਉੱਧਰ ਚੱਲ ਜਾ ਤੇ ਚੱਲ ਮੈਂ ਪਾਵਾਂ ਚਾਬੂ।
ਚਾਬੂ ਪਾਓ।
ਤੇਰੀ ਜੁੱਤੀਆਂ ਗੰਦੀਆਂ ਹੋਣੀਆਂ, ਮੈਂ ਤਾਂ ਤੈਨੂੰ ਕਿਹਾ। ਸਾਰੀਆਂ ਟੈਸਟ ਕਰਾਉਣਾ ਇੱਕੋ ਵਾਰ ਯਾਰ, ਮੁੜ ਕੇ ਗਾਂਹ ਵੀ ਕਿਸੇ ਨੂੰ ਪ੍ਰੋਬਲਮ ਹੋਊਗੀ ਤੇ ਪਹਿਲਾਂ ਪਤਾ ਲੱਗ ਜਾਊਗਾ।
ਪਹਿਲਾਂ ਪਤਾ ਲੱਗ ਜਾਏਗਾ, ਬਾਅਦ ਵਧੀ ਵਧੀ ਨਾ।
ਬੜੀ ਦਾ ਠਾਈ ਦਾ ਕੰਮ ਹੁੰਦਾ।
ਸਮਝ ਨਹੀਂ ਆਈ।
ਆਈ ਬੜੀ ਮੋਟੀ ਨਾੜ ਹੁੰਦੀ ਹੈ।
ਛੇਤੀ ਕਰ।
ਓਏ ਖੜ ਜਾ।
ਛੇਤੀ ਛੇਤੀ, ਖੜੋ ਖੜੋ। ਥੋੜਾ ਹੀ ਕੱਢਿਓ, ਬਹੁਤਾ ਨਾ ਕੱਢਿਓ।
ਇੰਨਾ ਕੱਢਿਆ ਮੈਂ 5 ਕੈਮਲ। ਛੱਡ ਦੇ ਕਰਨ, ਛੱਡ ਦੇ।
ਬਾਕੀ ਯਾਰ ਬੜੀ ਸ਼ਰੀਫ ਹੈ ਨਾ।
ਇਹ ਤੇ ਬਹੁਤ ਸਿਆਣੀ ਆ, ਉਹ ਦੂਜੀ ਹਨੇਰੀ ਵਾਲੀ ਹੁੰਦੀ ਹੈ।
ਹਿੱਲ ਪਤਾ ਨਹੀਂ ਕੀ ਹੋ ਗਿਆ।
ਇਹ ਤੇ ਲੈ ਦੇ 160।
ਫੜਾਓ ਪੈਨ, ਫੜਾਓ ਤੂੰ।
ਵੀ ਐ ਤਾਂ ਬੰਦ ਕਰ ਦੇ, ਕੋਈ ਚੱਕਰ ਨਹੀਂ।
ਕਰਤਾ ਬੰਦ।
ਆ ਜਾ।
ਚੱਲ ਜਾਣਾ ਤੂੰ ਕਹਿ ਤਾ ਨਾ ਪਹਿਲਾਂ।
ਆ ਸਾਹਮਣੇ ਖੜੀ, ਇਹਦੇ ਕਰਕੇ ਸਾਰੀਆਂ ਗਾਈਆਂ ਦੇ ਟੀਕੇ, ਉਹ ਸੌਰੀ, ਖੂਨ ਲੈਣਾ ਪੈ ਰਿਹਾ ਆ। ਕੁਝ ਦਿਨ ਪਹਿਲਾਂ ਇਹਨੂੰ ਕੋਈ ਸਾਇਲੈਂਟ, ਮਤਲਬ ਕਿ ਬੁਖਾਰ ਬਖੂਰ ਆਇਆ ਹੋਊਗਾ ਤੇ ਪਤਾ ਨਹੀਂ ਲੱਗਿਆ, ਉਹਦੇ ਕਰਕੇ ਯਕਦਮ ਬੁਖਾਰ ਉਤਰ ਗਿਆ ਤੇ ਡਾਕਟਰ ਨੇ ਦੱਸਿਆ, ਕਹਿੰਦੇ ਮੁੜ ਕੇ ਇਹਦਾ ਟੈਂਪਰੇਚਰ ਲੋ ਰਹਿੰਦਾ ਰਿਹਾ ਹੁਣ। ਤੇ ਮੇਰੇ ਕਹਿੰਦੇ ਜਿੱਲੇ ਖੂਨ ਨਵਾਂ ਕੱਢਣਾ ਤੇ ਵੱਖਰੀ ਵੱਖਰੀ ਸੂਈ।
ਸੁੱਟ ਦੇਣੀ ਯਾਰ, ਉੱਥੇ ਰੱਖ ਦੇਣੀ ਆ, ਸੁੱਟ ਦੇਣੀ ਆ।
ਹੁਣ ਇਹਦੀ ਵਾਰੀ। ਚਲ ਆ ਪੁੱਤ। ਸਾਰੀਆਂ ਗਾਵਾਂ ਦਾ ਮਿੱਤਰੋ ਖੂਨ ਕੱਢ ਲਿਆ ਤੇ ਹੁਣ ਹਿਊਮਨ ਲੈਬ 'ਚ ਟੈਸਟ ਕਰਾ ਲਿਆਉਣਾ। ਤੇ ਵੈਸੇ ਹੁੰਦਾ ਵੀ ਹਿਊਮਨ ਲੈਬ 'ਚ ਹੀ ਆ, ਜੇਕਰ ਕੋਈ CBC ਵਗੈਰਾ ਹੁੰਦੇ ਇਹ ਤਾਂ ਚਲੋ ਨਾਰਮਲ 'ਚ ਹੋ ਜਾਂਦੇ, ਜੇਕਰ ਕੋਈ ਬਲੱਡ ਪ੍ਰੋਟੋਜ਼ੋਆ ਇਦਾਂ ਕਰਕੇ ਜਿਹੜੇ ਵੱਡੇ ਵੱਡੇ ਹੁੰਦੇ ਆ, ਇਹ ਫਿਰ ਮੇਨ ਲੈਬਾਂ ਹੁੰਦੀਆਂ ਜਿਹੜੀਆਂ, ਉੱਥੋਂ ਜਾ ਕੇ ਕਰਾਉਣੇ ਪੈਂਦੇ ਆ। ਕਰਾ ਲਈਏ ਫਿਰ ਡਾਕਟਰ ਤੋਂ ਰਾਏ ਲੈ ਕੇ ਤੇ ਜਿਹੜੀ ਗਾਂ ਨਿਕਲਿਆ ਫਿਰ ਉਹਦਾ ਟਰੀਟਮੈਂਟ ਸ਼ੁਰੂ ਕਰਦੇ ਆ, ਕਿਉਂਕਿ ਗਾਹਾਂ ਗਰਮੀਆਂ ਆਉਂਦੀਆਂ, ਗਰਮੀਆਂ 'ਚ ਗਾਵਾਂ ਦਾ ਪਰਹੇਜ਼ ਸਰਦੀਆਂ ਨਾਲੋਂ ਚੌਗਣਾ ਪਚੌਗਣਾ ਹੋ ਜਾਂਦਾ, ਹਰ ਚੀਜ਼ ਦਾ ਖਿਆਲ ਬਾਹਲਾ ਰੱਖਣਾ ਪੈਂਦਾ। ਫਿਰ ਇਹ ਨਸਲਾਂ ਨੂੰ ਬਾਹਲੇ ਠੰਡੇ ਟੈਂਪਰੇਚਰ ਤੇ ਰੱਖ ਲਓ, ਫਿਰ ਕੋਈ ਫਰਕ ਨਹੀਂ ਪੈਂਦਾ। ਤੇ ਪਰ ਜਦੋਂ ਗਰਮੀਆਂ ਆ ਜਾਂਦੀਆਂ, ਗਰਮੀਆਂ 'ਚ ਇਹਨਾਂ ਦਾ ਮਾਰਚ ਮਹੀਨਾ, ਮਾਰਚ ਮਹੀਨੇ ਇਹਨਾਂ ਦਾ ਆਹ ਹਾਲ ਆ ਤੇ ਗਾਹਾਂ ਪਤਾ ਨਹੀਂ ਕੀ ਹੋਊਗਾ ਨਾ। ਮੈਂ ਵੀ ਨਵੇਂ ਨਵੇਂ ਕਰਕੇ ਸਿਰਫ ਸਿਆਲ ਹੀ ਵੇਖਿਆ, ਕਿਉਂਕਿ ਸਿਆਲ 'ਚ ਤਾਂ ਇਹਨਾਂ ਨੂੰ ਕੋਈ ਇੰਨੀ ਖਾਸ ਦਿੱਕਤ ਨਹੀਂ ਆਉਂਦੀ। ਗਰਮੀਆਂ ਦਾ ਪ੍ਰਬੰਧ ਕਾਫੀ ਹੱਦ ਤੱਕ ਸ਼ੁਰੂ ਕਰ ਲਿਆ, ਬਾਕੀ ਜਿਹੜਾ ਮਾੜਾ ਮੋਟਾ ਰਹਿੰਦਾ ਹੋਊਗਾ ਨਾਲ ਨਾਲ ਕਰੀ ਜਾਵਾਂਗੇ। ਲਓ ਜੀ, ਕਹਿੰਦੇ ਇੱਕ ਗਾਈ ਜਿਹੜਾ ਜ਼ਿਆਦਾ ਗਰਮੀ ਮੰਨਦੀ ਸੀ, ਉਹਨੂੰ ਸਾਡੇ ਉਸਤਾਦ ਜੀ ਨੇ ਨਲਾਤਾ ਹੈ। ਉਹ ਵਾਲੀ। ਰਿਪੋਰਟਾਂ ਅਨੁਸਾਰ ਖੂਨ ਤਾਂ ਠੀਕ ਆ, ਕਈਆਂ 'ਚ ਥੋੜਾ ਜਿਹਾ ਘੱਟ ਆ, ਕਈਆਂ 'ਚ ਠੀਕ ਆ, ਬਹੁਤਾ ਘੱਟ ਨਹੀਂ, ਜਿੰਨਾ ਕੁ ਲੋੜ ਅਨੁਸਾਰ ਹੋਣਾ ਚਾਹੀਦਾ ਉਹ ਤੋਂ ਲੈਵਲ ਤੋਂ ਥੋੜਾ ਜਿਹਾ ਹੇਠਾਂ ਨੂੰ ਆਇਆ।
ਹੁਣ ਬੱਕਰੀ ਦਾ ਦੁੱਧ ਪਿਲਾਵਾਂਗੇ।
ਤੇ ਬੱਕਰੀ ਦਾ ਦੁੱਧ ਕਹਿੰਦਾ, ਬੱਕਰੀ ਦਾ ਦੁੱਧ ਪਿਲਾਵਾਂਗੇ। ਬੱਕਰੀ ਦਾ ਦੁੱਧ ਤੁਹਾਡੀ ਹੁਣ ਜੋ ਮਾਹਰਾਂ ਦੀਆਂ ਸੁਝਾਅ ਹੋਣਗੇ ਉਹਨਾਂ ਤੇ ਚੱਲਣਾ ਪਊਗਾ ਥੋੜਾ ਜਿਹਾ, ਫਿਰ ਬਰਾਬਰ ਦਾ ਕਰਕੇ ਫਿਰ ਆਪਣੇ ਹਿਸਾਬ ਨਾਲ ਕੰਮ ਕਰ ਦੇਣਾ। ਤੇ ਗਰਮੀਆਂ ਵਾਸਤੇ ਆਹ ਪੱਖਾ ਲਾਇਆ ਤੇ ਪੱਖੇ ਦੀ ਵਰਤੋਂ ਮਾਰਚ ਮਹੀਨੇ ਪੈ ਗਈ ਇਹਨਾਂ ਨੂੰ। ਜਿੰਨੀਆਂ ਹਾਈ ਯੀਲਡਰ, ਕਹਿਣ ਤੋਂ ਭਾਵ ਜਿੰਨੇ ਜ਼ਿਆਦਾ ਦੁੱਧ ਦੇਣ ਵਾਲਾ ਡੰਗਰ ਹੋਊਗਾ, ਉਹਨੂੰ ਓਨਾ ਗਰਮੀ ਤੋਂ ਬਚਾ ਕੇ ਰੱਖਣਾ ਪੈਂਦਾ।
ਹੁਣ ਚੱਲੇ ਆ ਆਪਾਂ ਬਿਆਸ।
ਹੁਣ ਆਹ ਵਾਲੀਆਂ ਸਾਰੇ ਦੋਨੇ ਆਹ ਉਹ ਪਰਲੀ ਨਵਾਤੀ ਆ, ਇੱਧਰਲੇ ਦਾ ਕੰਮ ਸੈੱਟ ਆ ਅਜੇ ਤੱਕ। ਗਾਂਹ ਤੋਂ ਗਾਂਹ ਦੇਖੋ ਕੀ ਬਣਦਾ। ਗਰਮੀ ਦਾ ਹਿਸਾਬ ਇਸ ਵਾਰੀ ਨਵਾਂ ਆਪਣੇ ਲਈ, ਨਾਲ ਨਾਲ ਹੀ ਪਤਾ ਲੱਗੂ।
ਆ ਪਾਣੀ ਆ ਨਾ।
ਹਾਂ, ਵੀਡੀਓ ਵੇਖ ਰਹੇ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇਹ ਜਿਹੜੀ ਤੁਸੀਂ ਵੀਡੀਓ ਵੇਖੀ ਪਹਿਲਾਂ ਪਹਿਲਾਂ ਦੀ ਆ ਇਹ, ਜਿਹਦੇ ਵਿੱਚ ਆ ਕੋਈ ਸਪ੍ਰਿੰਕਲਰ ਨਹੀਂ ਲੱਗਾ ਸੀਗਾ। ਸਾਰੀ ਵੀਡੀਓ ਪਹਿਲਾਂ ਹੀ ਸੀਗੀ, ਉਹ ਤਾਂ ਬਣਾਈ ਸੀਗੀ। ਗਰਮੀ ਦੇ ਸਟਾਰਟਿੰਗ ਦੇ ਵਿੱਚ ਸਾਰੀਆਂ ਗਾਈਆਂ ਤੇ ਖੂਨ ਟੈਸਟ ਕਰਵਾਇਆ ਸੀਗਾ। 6 ਮਹੀਨੇ ਬਾਅਦ ਉਦਾਂ ਵੀ ਸਾਰੇ ਕਹਿੰਦੇ CBC ਕਰਾਉਣਾ ਚਾਹੀਦਾ। ਬਾਕੀ ਆਪੋ ਆਪਣੇ ਪਸ਼ੂ ਜੇਕਰ ਤੰਦਰੁਸਤ ਲੱਗਦੇ ਫਿਰ ਬੰਦਾ ਰਹਿਣ ਦਿੰਦਾ। ਸਾਡੇ ਨਾਲ ਥੋੜੇ ਲਿੱਸੇ ਲੱਗਦੇ ਸੀਗੇ ਨਵੀਂ ਨਵੀਂ ਮੈਨੇਜਮੈਂਟ ਕਰਕੇ, ਕਿਉਂਕਿ ਪਿੱਛੇ ਕਾਫੀ ਵਧੀਆ ਫਾਰਮਰਾਂ ਤੋਂ ਆਏ, ਗਾਹਾਂ ਆਣ ਕੇ ਮੇਰੇ ਵਰਗਾ ਕੋ ਫਰੈਸ਼ਰ ਕੋ ਆਏ, ਉਹਦੇ ਕਰਕੇ ਜਿਹਦਾ ਨਿਊਟ੍ਰੀਸ਼ਨ ਦੀ ਕਮੀ ਕਹਿ ਸਕਦੇ। ਬਾਕੀ ਇਸ ਕੰਮ ਦੇ ਵਿੱਚ ਇੱਕ ਐਸੀਡੋਸਿਸ ਦੀ ਪ੍ਰੋਬਲਮ, ਜਿਹਨੂੰ ਆਪਾਂ ਕਹਿੰਦੇ ਆ ਪਚਿਆ ਕਰ ਦਿੰਦੇ, ਜਿਹੜਾ ਚੰਗੀ ਤਰ੍ਹਾਂ ਪਚਿਆ ਨਾ ਹੋਵੇ, ਬਹੁਤਾ ਢਿੱਲਾ ਗੋਹਾ ਹੁੰਦਾ ਉਹਨੂੰ ਕਹਿ ਦਿੰਦੇ, ਜਾਂ ਬਹੁਤਾ ਸਖਤ ਗੋਹਾ ਆ ਜਾਂਦਾ। ਉਹਦੇ ਵਿੱਚ ਅਸੀਂ ਕੋਈ ਵੀ ਇੰਜੈਕਸ਼ਨ, ਉਹ ਦੇਖਿਓ ਧਿਆਨ ਨਾਲ, ਉਹਦੇ ਵਿੱਚ ਅਸੀਂ ਕੋਈ ਵੀ ਆਪਣੇ ਪਸ਼ੂ ਨੂੰ ਚੰਗੀ ਚੀਜ਼ ਦਾ ਮਿਨਰਲ ਮਿਕਸਚਰ ਦਿੰਦੇ, ਹੋਰ ਕੋਈ ਵੀ ਮਿਨਰਲ ਵਿਟਾਮਿਨ ਦਿੰਦੇ, ਐਸੀਡੋਸਿਸ ਦੀ ਪ੍ਰੋਬਲਮ ਦੇ ਨਾਲ ਉਹ ਸਾਰਾ ਚੰਗੀਆਂ ਚੀਜ਼ਾਂ ਗੋਹੇ ਰਸਤੇ ਬਾਹਰ ਆ ਜਾਂਦੀਆਂ, ਬਾਈਪਾਸ ਹੋ ਜਾਂਦੀਆਂ, ਸਰੀਰ ਦੇ ਵਿੱਚ ਲੱਗਦੀਆਂ ਨਹੀਂ। ਉਹ ਦਿੱਤੀਆਂ ਨਾ ਦਿੱਤੀਆਂ ਇੱਕ ਬਰਾਬਰ ਹੋ ਜਾਂਦੀਆਂ। ਐਸੀਡੋਸਿਸ ਦੀ ਪ੍ਰੋਬਲਮ ਇੰਨੀ ਕੁ ਵਧੀਆ, ਇੰਨੀ ਕੁ ਵੱਡੀ ਪ੍ਰੋਬਲਮ ਹੈ ਇਹ ਫਾਰਮ ਦੇ ਵਿੱਚ। ਇਸ ਚੀਜ਼ ਤੋਂ ਜਿੰਨਾ ਬਚ ਜੇ ਓਨਾ ਕੰਮ ਵਧੀਆ ਰਹਿੰਦਾ। ਤਾਂ ਇਹਨਾਂ ਨੇ ਟੈਸਟ ਕਰਾਏ ਚੋਂ ਖੂਨ ਦੀ ਪ੍ਰੋਬਲਮ ਆਈ ਸੀਗੀ, CBC ਕਰਵਾਇਆ ਸੀ ਇਹਨਾਂ ਸਾਰੀਆਂ ਦਾ। ਉਹਦੇ ਵਿੱਚੋਂ ਖੂਨ ਦੀ ਪ੍ਰੋਬਲਮ ਆਉਣ ਕਰਕੇ ਸਾਰੀਆਂ ਦਾ ਬਲੱਡ ਪ੍ਰੋਟੋਜ਼ੋਆ ਕਰਾਇਆ। CBC ਕਹਿਣ ਤੋਂ ਭਾਵ ਨਾਰਮਲ ਜਿੱਦਾਂ ਆਪਾਂ ਬਲੱਡ ਦੀ ਰਿਪੋਰਟ ਕਰਾਉਣੀ, ਜਿਵੇਂ ਹਿਊਮਨ ਲੈਬ ਦੇ ਵਿੱਚ ਹੋ ਜਾਂਦਾ, ਤੇ ਜੇਕਰ ਖੂਨ ਘੱਟ ਆਵੇ ਤਾਂ ਬਲੱਡ ਪ੍ਰੋਟੋਜ਼ੋਆ ਕਹਿੰਦੇ, ਜਿਹੜੇ ਆਪਣੇ ਡਾਕਟਰ ਮਾਹਿਰ ਹੁੰਦੇ ਆ, ਉਹਨਾਂ ਦੀ ਸਲਾਹ ਦੇ ਨਾਲ ਫਿਰ ਬਲੱਡ ਪ੍ਰੋਟੋਜ਼ੋਆ ਕਰਵਾਇਆ। ਬਲੱਡ ਪ੍ਰੋਟੋਜ਼ੋਆ 'ਚ ਕੁਝ ਵੀ ਨਹੀਂ ਆਇਆ, ਪਰ ਖੂਨ ਦੀ ਕਮੀ ਵਿੱਚ ਅਸੀਂ ਗਾਵਾਂ ਆਪਣੀਆਂ ਨੂੰ ਆ ਦਿੱਤਾ ਸ਼ਾਰਕਾ ਫਰੋਲ। ਤੇ ਦੁਬਾਰੇ ਹੁਣ ਇੱਕ ਗਾਂ ਦਾ ਟੈਸਟ ਕਰਵਾਇਆ, ਇਹ ਵਾਲੀ ਦਾ ਬਾਹਲੀ ਲਿੱਸੀ ਜਿਹੀ ਲੱਗਦੀ ਆ, ਤੇ ਇਹਨੂੰ ਪ੍ਰੋਬਲਮ ਆਈ ਆ ਥਲੇਰੀਆ ਦੀ, ਥਲੇਰੀਆ ਪੋਜ਼ਿਟਿਵ ਹੈ ਸਾਡੀ ਇਹ ਗਾਂ। ਅਸੀਂ ਇਹ ਟੈਸਟ ਅਸੀਂ ਆਪਣੇ ਨਾਰਮਲ ਲੈਬਾਂ ਜਿਹੜੀਆਂ ਪਿੰਡਾਂ ਦੀਆਂ ਹੁੰਦੀਆਂ ਜਾਂ ਸ਼ਹਿਰਾਂ ਦੀਆਂ ਹੁੰਦੀਆਂ, ਉਹ 'ਚੋਂ ਕਰਵਾ ਸਕਦੇ ਹਾਂ। ਪਰ ਜੇਕਰ ਹੋਰ ਵਧੀਆ, ਜਿਵੇਂ ਬਲੱਡ ਪ੍ਰੋਟੋਜ਼ੋਆ ਮੈਂ ਕਿਹਾ, ਜਲੰਧਰ ਇੱਕ ਲੈਬ ਆ ਸਰਕਾਰੀ, RDDL ਕਰਕੇ ਆ, ਭਰੂਗੇ ਨੈਟ ਤੇ ਨਿਕਲ ਆਊਗੀ। ਵੈਟਨਰੀ ਦੀ ਸਾਰੀ ਜੋ ਮਰਜ਼ੀ ਅਸੀਂ ਉੱਥੇ ਟੈਸਟ ਕਰਵਾ ਸਕਦੇ, ਵੈਟਨਰੀ ਦਾ ਉੱਧਰੋਂ ਹੋ ਜਾਂਦਾ। ਪਰ ਮੈਂ PDFA ਦਾ ਸੈਮੀਨਾਰ ਲਾਉਣ ਗਿਆ ਸੀਗਾ ਲੁਧਿਆਣੇ, ਤੇ ਮੈਂ ਸ਼ਾਈਨ ਵੈਟ ਕਰਕੇ ਜਿਹੜੀ ਇਹਨਾਂ ਦੀ ਵੈਟਨਰੀ ਦੀ ਇੱਕ ਵਧੀਆ ਲੈਬ ਆ, ਉਹਨਾਂ ਤੋਂ ਟੈਸਟ ਕਰਵਾਏ ਸੀਗੇ। ਤਾਂ ਥਲੇਰੀਆ ਪੋਜ਼ਿਟਿਵ ਉਹਨਾਂ ਨੇ ਦੱਸਿਆ ਕਿ ਇਹਦਾ ਥਲੇਰੀਆ ਪੋਜ਼ਿਟਿਵ ਆਇਆ, ਤਾਂ ਕਰਕੇ ਟ੍ਰੀਟਮੈਂਟ ਸ਼ੁਰੂ ਕਰਨਾ ਹੁਣ ਇੱਕ ਗਾਂ ਦਾ, ਇਸੇ ਦਾ ਟ੍ਰੀਟਮੈਂਟ ਲਾਵਾਂਗੇ। ਬਾਕੀ ਮੈਂ ਟ੍ਰੀਟਮੈਂਟ ਨਹੀਂ ਸ਼ੇਅਰ ਕਰਾਂਗਾ, ਕਿਉਂਕਿ ਮੈਂ ਫਰੈਸ਼ਰ ਕਰਕੇ ਆਪਣੇ ਡਾਕਟਰ ਦੇ ਸਲਾਹ ਦੇ ਨਾਲ ਇੰਨਾ ਕੁ ਟ੍ਰੀਟਮੈਂਟ ਕਰਨਾ। ਤੁਹਾਡੀ ਗਾਂ ਨੂੰ ਆਉਂਦਾ ਤਾਂ ਤੁਸੀਂ ਵੀ ਜ਼ਰੂਰ ਇਹ ਚੀਜ਼ ਦੀ ਅਣਗਹਿਲੀ ਨਾ ਕਰਿਆ ਕਰੋ ਕਿ ਜਦੋਂ ਕਿਤੇ ਮਾੜਾ ਮੋਟਾ ਬੁਖਾਰ ਆਵੇ ਪਸ਼ੂਆਂ ਨੂੰ, ਤਾਂ ਬੰਦਾ ਕਹਿੰਦਾ ਚਲ ਕੋਈ ਗੱਲ ਨਹੀਂ, ਪੱਠੇ ਪੁੱਠੇ ਛੱਡੇ, ਇੱਕ ਦਿਨ ਮਾੜੀ ਮੋਟੀ ਗਰਮੀ ਹੋ ਗਈ ਹੋਊਗੀ, ਆਪੇ ਕੁਝ ਨਵਾ ਨਵੂ ਦਿੰਦੇ ਆ। ਉਸ ਚੀਜ਼ ਨਾਲ ਕਾਫੀ ਹੱਦ ਤੱਕ ਫਰਕ ਪੈ ਜਾਂਦਾ। ਜੇਕਰ ਕੋਈ ਇੰਟਰਨਲ ਪ੍ਰੋਬਲਮ ਹੋਵੇ, ਉਹ ਦਿਨੋਂ ਦਿਨ ਵੱਧਦੀ ਰਹੂਗੀ। ਜਿਵੇਂ ਖੂਨ ਘਟਿਆ, ਖੂਨ ਵਧਣ ਦੀ ਦਵਾਈ ਤੇ ਦੇਤੀ, ਹੁਣ ਇਹਦਾ 9.5 ਖੂਨ ਸੀਗਾ, ਖੂਨ ਵਧੇ ਦੀ ਦਵਾਈ ਤੇ ਦੇਤੀ, ਪਰ ਜੇਕਰ ਮੇਨ ਪ੍ਰੋਬਲਮ ਵਿੱਚੋਂ ਬੈਕਟੀਰੀਆ ਨਾ ਖਤਮ ਕੀਤਾ, ਉਹਨੇ ਦੁਬਾਰੇ ਖੂਨ ਘਟਾਈ ਜਾਣਾ। ਖੂਨ ਇਸ ਕਰਕੇ ਵਧਾਉਣ ਦਾ ਇਹਨਾਂ ਕੋਈ ਫਾਇਦਾ ਹੋਣਾ ਨਹੀਂ, ਜੇਕਰ ਅਸੀਂ ਉਸ ਬੈਕਟੀਰੀਆ ਨੂੰ ਨਾ ਕਿੱਲ ਕਰਾਂਗੇ ਤਾਂ। ਖੜ ਜਾ,
ਮਾੜਾ ਪਾਣੀ ਦੇ ਦੇ ਵੀ।
ਕੀ ਕਰਨਾ ਹੁਣ? ਤਾਂ ਕਰਨਾ ਦੇਖੀ, ਤਾਂ ਕਰੂਏ।
ਤਾਂ ਇਹ ਫੜਨ ਨੂੰ ਕਹਿ ਰਿਹਾ ਸੀ।
ਇੱਧਰ ਜਾ ਕਰ,
ਲਹੂ ਕਰ ਦੋ ਹੁਣ।
ਚੱਲ ਫੜ ਲਾ ਉੱਪਰ ਨੂੰ।
ਤੇ ਤੰਗੀ ਰਹਿਣ ਨੂੰ ਮੈਂ ਉੱਤੇ।
ਇੱਧਰ ਹਾਲ ਆ ਮਾੜੇ ਡਾਕਟਰਾਂ ਵਾਲੇ, ਦਿਹਾੜੀ ਜਿਹਦੇ ਦੋਵਾਂ ਤਿੰਨਾਂ ਡੰਗਰਾਂ ਨੂੰ ਗਲੂਕੋਜ਼ ਲਾਉਣਾ ਪੈ ਜੇ, ਇੱਧਰ ਤੇ ਆਪਣੇ ਲੀੜੇ ਭਰ ਜਾਣਗੇ। ਕਰ ਮਾੜਾ ਜਿਹਾ ਨੀਵਾਂ ਕਰੀ ਇਹਨੂੰ, ਉਹਦਾ ਪਾ ਕਰ ਲਾ, ਕਰ ਬਿਲਕੁਲ ਨੀਵਾਂ ਕਰ ਲਾ, ਕਰ ਲਾ ਬਿਲਕੁਲ ਥੱਲੇ ਕਰ ਲਾ, ਕਰ ਲਾ, ਕਰ ਲਾ, ਹੋਰ ਕਰ, ਕਰ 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 ਥੱਲੇ। ਸੈੱਟ ਆ, ਜਾਣ ਦੇ, ਚਾਕ ਲਾ ਉੱਤੇ। ਐਦਾਂ ਪਤਾ ਲੱਗ ਜਾਂਦਾ ਨਾ ਉਹਦਾ ਪਾਸ ਠੀਕ ਆ, ਨਾੜ 'ਚ ਹੀ ਲੱਗਣ ਡਿਆ। ਮਾੜਾ ਜਿਹਾ ਫੁੱਲ ਗਿਆ, ਕੋਈ ਨਹੀਂ, ਹੋ ਜੂ ਸੈੱਟ।
ਹੋਰ ਭਰਨਾ।
ਟ੍ਰੀਟਮੈਂਟ ਹੋ ਗਿਆ ਜੀ। ਡਾਕਟਰ ਸਾਹਿਬ ਨੇ 4 ਕੁ ਦਿਨ ਦਾ ਟ੍ਰੀਟਮੈਂਟ ਦੱਸਿਆ, 5 ਦਿਨ ਦਾ। ਇੱਕ ਤੇ ਹੋ ਗਿਆ, ਰਹਿ ਗਏ 4 ਹੁਣ, ਬਾਕੀ 4 ਕਰਕੇ ਨਿਬੇੜ ਦਾਂਗੇ। ਟ੍ਰੀਟਮੈਂਟ ਇਹਦੇ ਵਿੱਚ ਮੈਂ ਤਾਂ ਨਹੀਂ ਦੱਸਿਆ ਦੋਸਤੋ, ਮੈਂ ਆਪ ਅਜੇ ਤੱਕ ਨਵਾਂ, ਤੇ ਬਹੁਤ ਡੇਅਰੀ ਫਾਰਮ ਜਿਹੜੇ ਵੱਡੇ ਲੈਵਲ ਤੇ ਕੰਮ ਕਰਦੇ, ਸਾਰੇ ਕਈ ਜਣੇ ਦੱਸਦੇ ਟ੍ਰੀਟਮੈਂਟ, ਪਰ ਉਹਨਾਂ ਨੇ ਆਪਣੇ ਤੇ ਕਾਫੀ ਟਾਈਮ ਤੋਂ ਹਟਾਉਂਦੇ ਪਏ ਆ। ਉਹਨਾਂ ਦੇ ਪਸ਼ੂ ਸੈੱਟ ਹੋ ਜਾਂਦੇ ਤੇ ਫਿਰ ਕਾਢ ਕੱਢ ਕੇ ਆਪਣੇ ਦੱਸ ਦਿੰਦੇ ਕਿ ਇਹ ਟ੍ਰੀਟਮੈਂਟ ਅਸੀਂ ਕੀਤਾ ਤੇ ਤੁਸੀਂ ਵੀ ਕਰ ਲਓ। ਮੈਂ ਅਜੇ ਤੱਕ ਬਾਹਲਾ ਨਵਾਂ, ਤਾਂ ਕਰਕੇ ਮੈਂ ਤਾਂ ਟਰਾਈ ਨਹੀਂ ਕੀਤਾ ਦੱਸਣ ਲਈ।
ਬਾਕੀ ਇਸ ਚੀਜ਼ ਦੇ ਆਪਣੇ ਮਾਹਰ ਨਾਲ ਗੱਲ ਕਰਕੇ ਫਿਰ ਟਰੀਟਮੈਂਟ ਕਰੋ। ਇੰਨਾ ਕੁ ਟਰੀਟਮੈਂਟ ਜਿੰਨਾ ਕੁ ਕਰਦਾ ਨਾ, ਇੰਨਾ ਕੁ ਟਰੀਟਮੈਂਟ ਹਰ ਇੱਕ ਨੂੰ ਆਉਣਾ ਚਾਹੀਦਾ। ਜਿਵੇਂ ਅਸੀਂ ਦੇਖ ਲਈਏ 100 100, 200 200 ਗਾਂ ਵਾਲੇ ਫਾਰਮਰ ਹੋਣਗੇ, ਉਹ ਵੀ ਇਸੇ ਤਰ੍ਹਾਂ ਛੋਟੇ ਲੈਵਲ ਤੇ ਆਪਣਾ ਪਸ਼ੂਆਂ ਨੂੰ ਸਾਂਭਦੇ ਹੀ ਆ। ਸਿਰਫ ਇੱਕ ਫਸਟ ਏਡ ਦੇਣ ਜੋਗੇ ਬੰਦਾ ਹੋ ਜੇ ਨਾ, ਕਿਉਂਕਿ ਜਦੋਂ ਪਸ਼ੂ ਬਿਮਾਰ ਹੋ ਜਾਂਦਾ ਨਾ, ਬੰਦਾ ਆਪ ਫਸਟ ਏਡ ਦੇ ਲੇ ਡਾਕਟਰ ਆਪਣੇ ਨੂੰ ਪੁੱਛ ਕੇ, ਤਾਂ ਉਹੀ ਆਪਣੇ ਪਸ਼ੂ ਦਾ ਕਾਫੀ ਹੱਦ ਤੱਕ ਲਾਈਫ ਬਚਾ ਸਕਦੀ ਹੈ। ਜਦੋਂ ਕਿਤੇ ਕੰਮ ਸੀਰੀਅਸ ਹੋ ਜੇ, ਫਿਰ ਕਾਬੂ ਨਹੀਂ ਆਉਂਦਾ। ਆਪਣਾ ਫਸਟ ਏਡ ਦਿਓ, ਜਦੋਂ ਤੱਕ ਪਸ਼ੂ ਨੂੰ ਮਾੜਾ ਜਿਹਾ ਆਰਾਮ ਆਉਣਾ, ਉਦੋਂ ਤੱਕ ਆਪਣੇ ਡਾਕਟਰ ਨੇ ਪਹੁੰਚ ਕੇ ਕੰਮ ਸੈੱਟ ਕਰ ਦੇਣਾ। ਇਸ ਕਰਕੇ ਨਿੱਕਾ ਮੋਟਾ ਟਰੀਟਮੈਂਟ ਕਰਨਾ ਆਪ, ਸੂਈਆਂ ਸਾਈਆਂ ਲਾਉਣੀਆਂ ਸਿੱਖਣੀਆਂ ਚਾਹੀਦੀਆਂ ਕਿ ਜਿਹੜਾ ਟੀਕਾ ਬੰਦਾ ਪੁੱਛ ਕੇ ਵੀ ਲਗਾ ਲੈਂਦਾ ਕਿਹੜਾ ਲਗਾਈਏ ਕਿਹੜਾ ਨਹੀਂ। ਬਾਕੀ ਵੀਡੀਓ ਵੇਖਣ ਲਈ ਧੰਨਵਾਦ। ਟੌਪਿਕ ਦੱਸਿਆ ਕਰੋ ਕਿਸ ਟੌਪਿਕ ਤੇ ਵੀਡੀਓ ਪਾਇਆ ਕਰੀਏ, ਫਿਰ ਸਾਨੂੰ ਵੀ ਹੁੰਦਾ ਵੀ ਅਸੀਂ ਹੋਰ ਨੌਲੇਜ ਗੇਨ ਕਰਕੇ ਚੰਗੀ ਤਰ੍ਹਾਂ ਹੋਰ ਵੀਡੀਓ ਬਣਾਈਏ। ਬਾਕੀ ਧੰਨਵਾਦ ਦੋਸਤੋ। ਪੁਰਾਣੀਆਂ ਵੀਡੀਓ ਇਸੇ ਫਾਰਮ ਤੋਂ ਮੈਂ ਪਾਈਆਂ, ਐਂਡ ਵਿੱਚ ਮੈਂ ਲਿੰਕ ਦਊਂਗਾ, ਟਰਾਈ ਕਰਿਓ ਵੇਖਣ ਲਈ। ਬਾਕੀ ਬਹੁਤ ਬਹੁਤ ਧੰਨਵਾਦ।